ਹਾਂਜੀ ਦਰਸ਼ਕ ਵੀਰੋ, ਤੁਸੀਂ ਵੇਖ ਰਹੇ ਹੋ ਇਸ ਸਮੇਂ ਭਾਨਾ ਸਿੱਧੂ ਪਹੁੰਚ ਗਏ ਨੇ ਪਿੰਡ ਟੌਹੜੇ, ਜੋ ਕਿ ਟੌਹੜਾ ਪਿੰਡ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਏ। ਤੁਸੀਂ ਆਹ ਦਿਖਾਓ ਜੀ ਇੱਧਰੋਂ ਸਾਹਮਣੇ ਵੀਰ, ਇੱਧਰ ਆ ਜਾਓ ਜੀ। ਆਪਣੇ ਕੈਮਰਾਮੈਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਸਾਹਮਣੇ ਦਿਖਾਓ, ਇੱਧਰੋਂ ਪਹੁੰਚੋ ਜੀ ਅੱਗੇ। ਹਾਂਜੀ, ਤੁਸੀਂ ਵੇਖ ਰਹੇ ਹੋ ਇਸ ਸਮੇਂ ਮੌਕੇ ਦੀਆਂ ਤਸਵੀਰਾਂ। ਭਾਨਾ ਸਿੱਧੂ ਸਾਹਿਬ ਪਹੁੰਚ ਗਏ ਨੇ ਇਸ ਸਮੇਂ। ਭਾਨਾ ਸਿੱਧੂ ਜੀ ਪਹੁੰਚ ਗਏ ਨੇ ਇਸ ਸਮੇਂ, ਤੁਸੀਂ ਵੇਖ ਰਹੇ ਹੋ ਇਸ ਸਮੇਂ ਆਪਣੇ ਨਾਲ।
ਹਾਂ, ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਕੀ ਹਾਲ ਹੈ ਵੀਰੇ?
ਹਾਂਜੀ, ਆਪਣੇ ਨਾਲ ਭਾਨਾ ਸਿੱਧੂ ਸਾਹਿਬ ਜੀ ਪਹੁੰਚ ਗਏ ਨੇ।
ਬਹਿਣੇ ਆ ਜਾਓ। ਬਾ ਆ ਜਾਓ, ਬਹਿਣੇ, ਬਹਿ ਕੇ ਕਰਦੇ ਆਪਾਂ ਆਰਾਮ ਨਾਲ, ਆਪਾਂ ਕਾਹਲ ਨਹੀਂ, ਟਾਈਮ ਹੈਗਾ ਆਪਣੇ ਕੋਲ।
ਆਜੋ ਜੀ, ਸਾਹਮਣੇ ਆਜੋ ਵੀਰੇ ਇੱਧਰ। ਹਾਂਜੀ ਹਾਂਜੀ, ਆਪਾਂ ਬੈਠ ਕੇ ਕਰਦੇ ਹਾਂ ਗੱਲ। ਹਾਂਜੀ,
ਕੀ ਹਾਲ ਹੈ ਬਾਈ?
ਭਾਰੀ ਇਕੱਠ ਇਸ ਸਮੇਂ ਤੁਸੀਂ ਵੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ ਜੀ। ਹਾਂਜੀ, ਤੁਸੀਂ ਵੇਖ ਸਕਦੇ ਹੋ ਇਸ ਸਮੇਂ ਭਾਨਾ ਸਿੱਧੂ ਜੀ ਪਹੁੰਚੇ ਹੋਏ ਨੇ ਤੇ ਖੂਨਦਾਨ ਕੈਂਪ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ ਭਾਨਾ ਸਿੱਧੂ ਜੀ, ਆਪਣੇ ਨਾਲ ਮੌਕੇ ਦੀਆਂ ਤਸਵੀਰਾਂ ਤੇ ਵੈਲਫੇਅਰ ਕਲੱਬ ਵੱਲੋਂ ਲਗਾਇਆ ਗਿਆ ਖੂਨਦਾਨ ਕੈਂਪ ਤੇ ਆਪਣੇ ਨਾਲ ਦੇਖ ਸਕਦੇ ਹੋ ਜੋ ਕਿ ਵੈਲਫੇਅਰ ਕਲੱਬ ਦੇ ਨੌਜਵਾਨ ਨੇ। ਹਾਂਜੀ, ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਹੋਏ ਅਸੀਂ ਅੱਜ ਪਿੰਡ ਟੌਹੜੇ ਵੈਲਫੇਅਰ ਕਲੱਬ ਵੱਲੋਂ ਲਗਾਇਆ ਗਿਆ ਖੂਨਦਾਨ ਕੈਂਪ। ਹਾਂ, ਕੋਈ ਨਹੀਂ ਵੀਰ ਜੀ, ਬਾਈ ਉਹਨਾਂ ਦਾ ਸੁਭਾਅ ਬਹੁਤ ਚੰਗਾ ਹੈ। ਵੈਸੇ ਤਾਂ ਇਹਨਾਂ ਨੂੰ ਸਾਰੇ ਹੀ ਜਾਣਦੇ ਨੇ। ਵੈਲਫੇਅਰ ਕਲੱਬ ਪਿੰਡ ਟੌਹੜਾ ਤੀਸਰਾ ਖੂਨਦਾਨ ਕੈਂਪ ਤੇ ਅੱਜ ਪੱਚੀ ਅਗਸਤ ਦਿਨ ਐਤਵਾਰ ਦੋ ਹਜ਼ਾਰ ਸੰਨ ਦੋ ਹਜ਼ਾਰ ਚੌਵੀ ਤੇ ਤੁਸੀਂ ਵੇਖ ਰਹੇ ਹੋ ਇਸ ਸਮੇਂ ਮੌਕੇ ਦੀਆਂ ਤਸਵੀਰਾਂ। ਪਹੁੰਚੇ ਹੋਏ ਹਾਂ ਅੱਜ ਪਿੰਡ ਟੌਹੜੇ, ਜਿੱਥੇ ਕਿ ਖੂਨਦਾਨ ਕੈਂਪ ਲਗਾਇਆ ਗਿਆ। ਜਿਹੜੀ ਕਿ ਡਾਕਟਰਾਂ ਦੀ ਟੀਮ ਆ, ਇਹ ਵੀ ਨਾਭੇ ਤੋਂ ਪਹੁੰਚੀ ਹੋਈ ਆ। ਨਾਭੇ ਤੋਂ ਡਾਕਟਰਾਂ ਦੀ ਟੀਮ ਪਹੁੰਚੀ ਹੋਈ ਆ, ਤੁਸੀਂ ਵੇਖ ਰਹੇ ਹੋ। ਹਾਂਜੀ, ਆਈਕਨ ਘੱਟ। ਹਾਂਜੀ ਹਾਂਜੀ, ਇੱਧਰ ਆਓ, ਸਾਹਮਣੇ ਵੀ ਦਿਖਾਓ, ਜਿੱਥੇ ਡ- ਸਾਹਮਣੇ ਹੋ ਕੇ ਚੱਲ ਲੈਣਾ।
ਹੈਲੋ, ਬਹੁਤ ਹੀ ਸਤਿਕਾਰਯੋਗ ਨੌਜਵਾਨ ਨੇਗੇ, ਕਲੱਬ ਦੇ ਜਿੰਨੇ ਵੀ ਮੈਂਬਰ ਨੇਗੇ, ਜਿੰਨੇ ਵੀ ਸਹਿਯੋਗੀ ਸੱਜਣ ਨੇਗੇ, ਸਭ ਤੋਂ ਪਹਿਲਾਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨਾ ਚੰਗਾ ਉਪਰਾਲਾ ਕੀਤਾ। ਇਸ ਤੋਂ ਬਾਅਦ ਡਾਕਟਰ ਸਾਹਿਬ ਬੈਠੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਅਜਿਹੇ ਕਾਰਜ ਕਰਾਉਣ ਦੇ ਮੌਕੇ ਦਿੰਦੇ ਨੇਗੇ।
ਦੇਖੋ, ਗੱਲ ਪਤਾ ਕੀ ਹੈ ਨੌਜਵਾਨ ਮੇਰੇ ਭਰਾਵੋ, ਵੀਰੋ, ਜਦੋਂ ਤੁਸੀਂ ਅਜਿਹੇ ਕਾਰਜ ਕਰਦੇ, ਪਿੰਡਾਂ ਦੇ ਵਿੱਚ ਏਕਤਾ ਹੁੰਦੀ ਹੈ। ਜਿਹੜਾ ਤੁਸੀਂ ਇਹ ਕਾਰਜ ਕੀਤਾ ਹੈ, ਤੁਸੀਂ ਦੇਖੋ ਦੁਨੀਆ ਦੇ ਵਿੱਚ ਕਿੰਨੀ ਤਰੱਕੀ ਹੋ ਚੁੱਕੀ ਹੈ। ਖੂਨਦਾਨ ਦਾ ਤੁਸੀਂ ਕੈਂਪ ਲਾਇਆ ਹੈ, ਮਸ਼ੀਨਾਂ ਬੜੀਆਂ ਬਣ ਚੁੱਕੀਆਂ ਨੇ, ਬੜੀਆਂ ਤਕਨੀਕਾਂ ਆ ਚੁੱਕੀਆਂ ਨੇਗੀਆਂ, ਪਰ ਅੱਜ ਤੱਕ ਜਿਹੜੀ ਅਜਿਹੀ ਖੋਜ ਨਹੀਂ ਹੋਈ ਵੀ ਜੋ ਕਿ ਖੂਨ ਤਿਆਰ ਕਰ ਸਕੇ। ਤੁਸੀਂ ਕਿਸੇ ਮਸ਼ੀਨ ਦੇ ਵਿੱਚ ਰੋਟੀਆਂ ਪਾ ਦਿਓ, ਕੋਈ ਹੋਰ ਅਨਾਜ ਦੇ ਜਿਹੜੇ ਪਦਾਰਥ ਪਾ ਦਿਓ, ਉਹ ਖੂਨ ਨਹੀਂ ਤਿਆਰ ਕਰ ਸਕਦੇ। ਇਹ ਜਿਹੜੀ ਕਿ ਕੁਦਰਤ ਵੱਲੋਂ ਪਰਮਾਤਮਾ ਨੇ ਜਿਹੜੀ ਸ੍ਰਿਸ਼ਟੀ ਰਚੀ ਹੈ ਵੀ ਇੱਕ ਬੰਦੇ ਦਾ ਖੂਨ ਦੂਜੇ ਬੰਦੇ ਦੇ ਵਿੱਚ ਕੱਢ ਕੇ ਹੀ ਪਾਇਆ ਜਾ ਸਕਦਾ ਹੈ। ਇਸ ਕਰਕੇ ਖੂਨ ਦਾ ਦਾਨ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਬਿਮਾਰੀਆਂ ਦੇਖ ਲਓ, ਮੈਂ ਪਿੰਡ ਜਦੋਂ ਬਹਿਣਾ ਹੁੰਦਾ, ਇੱਕ ਮਿੰਟ, ਦੋ ਮਿੰਟ ਆਪਾਂ ਗੱਲਾਂ ਬਾਤਾਂ ਕਰ ਲਈਏ, ਦੋ ਕੁ ਮਿੰਟ ਮੇਰਾ ਵੀਰ ਬਣ ਕੇ। ਬਿਮਾਰੀਆਂ ਤੁਸੀਂ ਦੇਖ ਲਓ, ਮੇਰੇ ਕੋਲੇ ਪਿੰਡ ਰੋਜ਼ ਹੀ ਇੱਕ ਜਾਂ ਦੋ ਮਰੀਜ਼ ਕੈਂਸਰ ਵਾਲੇ ਆਉਂਦੇ ਰਹਿੰਦੇ ਨੇ। ਆਹ ਸਾਡੇ ਨਾਲ ਹੀ ਪਿੰਡ, ਉੱਥੋਂ ਕੱਲ੍ਹ ਦੀ ਗੱਲ ਤੁਹਾਨੂੰ ਦੱਸਾਂ, ਉੱਥੇ ਵੀ ਕਿਉਂਕਿ ਕੈਂਸਰ ਵਾਲੇ ਮਰੀਜ਼ ਨੂੰ ਬਹੁਤ ਜ਼ਿਆਦਾ ਬਲੱਡ ਲੱਗਦਾ, ਡਾਕਟਰ ਸਾਹਿਬ ਬੈਠੇ ਨੇਗੇ, ਤੇ ਹੋਰ ਜਿਹੜੇ ਐਕਸੀਡੈਂਟ ਕਿੰਨੇ ਭਿਆਨਕ ਭਿਆਨਕ ਹੁੰਦੇ ਨੇਗੇ। ਤੇ ਤੁਸੀਂ ਭਰਾਵੋ ਇਹ ਪਿੰਡ ਦੇ ਵਿੱਚ ਕੰਮ ਕੀਤਾ, ਬੜਾ ਇਤਿਹਾਸਕ ਪਿੰਡ ਹੈ, ਸਰਦਾਰ ਟੌਹੜਾ ਸਾਹਿਬ ਦਾ ਪਿੰਡ ਹੈ, ਜਿਨ੍ਹਾਂ ਨੇ ਕਿ ਬੜੀਆਂ ਵੱਡੀਆਂ ਸੇਵਾਵਾਂ ਨਿਭਾਈਆਂ ਨੇਗੀਆਂ, ਜਿਨ੍ਹਾਂ ਨੇ ਪੰਥ ਲਈ, ਕੌਮ ਲਈ ਬਹੁਤ ਵੱਡੀ ਦੇਣ ਹੈ। ਇਸ ਕਰਕੇ ਉਸ ਨਗਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਤੁਹਾਡੇ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨਾ ਚੰਗਾ ਉਪਰਾਲਾ ਕੀਤਾ। ਗੱਲ ਮੇਰੇ ਨੌਜਵਾਨ ਸਾਥੀਓ ਪਤਾ ਕੀ ਆ ਵੀਰੋ, ਦੇਖੋ ਮੇਰਾ ਆਉਣ ਦਾ ਅੱਜ ਮਕਸਦ ਇੱਕ ਮੇਰੇ ਦਿਲ ਦੇ ਵਿੱਚ ਹੋਰ ਵੀ ਹੁੰਦਾ ਵੀ ਆਪਣੇ ਨੌਜਵਾਨ ਭਰਾਵਾਂ ਨੂੰ ਮਿਲੀਏ, ਮਿਲ ਕੇ ਗੱਲਾਂ ਕੀ ਕਰੀਏ। ਜਿਹੜੇ ਬਾਹਰ ਜਾ ਰਹੇ ਨੇਗੇ, ਇਹ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਕਾਰਜ ਪੰਜਾਬ ਦੇ ਵਿੱਚ ਹੋਣੇ ਨਹੀਂ ਜਿਸ ਹਿਸਾਬ ਨਾਲ ਅਸੀਂ ਬਾਹਰ ਜਾ ਰਹੇ ਹਾਂ, ਕਿਉਂਕਿ ਜਿਹੜੇ ਉਪਰਾਲੇ ਕਰਨੇ ਹੁੰਦੇ ਨੇ ਨੌਜਵਾਨਾਂ ਨੇ ਕਰਨੇ ਹੁੰਦੇ ਨੇਗੇ। ਕੋਈ ਖੂਨਦਾਨ ਦਾ ਕੈਂਪ ਹੋਵੇ, ਕੋਈ ਆਪਣੇ ਪਿੰਡ ਦੇ ਵਿੱਚ ਟੂਰਨਾਮੈਂਟ ਹੋਵੇ, ਜੇਕਰ ਆਪਣੇ ਗਰਾਊਂਡ ਹੀ ਖਾਲੀ ਹੋ ਗਏ ਜਾਂ ਆਪਣੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਨੌਜਵਾਨ ਬਾਹਰ ਜਾ ਕੇ ਚਲੇ ਗਏ, ਕਿਹਨੇ ਟੂਰਨਾਮੈਂਟ ਕਰਾਉਣੇ ਆ, ਕਿਹਨੇ ਪਿੰਡਾਂ ਦੇ ਵਿੱਚ ਜਿਹੜੇ ਅਜਿਹੇ ਕੈਂਪ ਲਵਾਉਣੇ ਆ? ਇਹ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਸਮੱਸਿਆ ਹੈ। ਇਸ ਕਰਕੇ ਮੈਂ ਇਹ ਪਿੰਡਾਂ ਦੇ ਵਿੱਚ ਜਿਹੜਾ ਵਿਚਾਰ ਸਾਂਝਾ ਕਰਨ ਲਈ ਇਹੀ ਆਇਆ ਕਿ ਪਿੰਡਾਂ ਦੇ ਵਿੱਚ ਜਿਹੜੀ ਸਾਡੀ ਸਾਡੇ ਕਾਲਜ ਬੰਦ ਹੋਈ ਜਾਂਦੇ ਨੇਗੇ, ਸਾਡੇ ਯੂਨੀਵਰਸਿਟੀਆਂ ਬੰਦ ਹੋਈ ਜਾਂਦੀਆਂ ਨੇਗੀਆਂ, ਇਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ। ਇਹ ਸਮੱਸਿਆ ਦੇ ਨਾਲ ਲੜ ਰਹੇ ਹਾਂ, ਪਰ ਇਹ ਸਮੱਸਿਆ ਦੇ ਨਾਲ ਜੇ ਦੋ ਸਾਲ ਮੈਨੂੰ ਹੋ ਗਏ ਇਹ ਸਮੱਸਿਆ ਦੇ ਆਪਾਂ ਨੂੰ ਲੜਦਿਆਂ ਨੂੰ ਲਗਾਤਾਰ, ਕਿ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸ ਰੁਕੇ, ਨੌਜਵਾਨਾਂ ਨਾਲ ਹੋ ਰਹੀਆਂ ਠੱਗੀਆਂ ਰੁਕਣ। ਜਿਹੜਾ ਇਹ ਦੋ ਸਾਲ ਵਾਂਗੂ ਇਸ ਚੀਜ਼ ਦੇ ਆਪਾਂ ਨੂੰ ਮੁੱਦੇ 'ਤੇ ਬੋਲਦੇ ਨੂੰ ਹੋ ਗਏ, ਚਲੋ ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਸੁਣੀ, ਬੜੇ ਲੋਕਾਂ ਨੇ ਇਸ ਇਸ ਮੁੱਦੇ 'ਤੇ ਬੋਲਿਆ। ਤਾਂ ਜਿਹੜਾ ਤੁਸੀਂ ਦੇਖਿਆ ਹੋਣਾ ਇਸ ਵਾਰੀ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਵਧੀਆਂ ਨੇਗੀਆਂ। ਮੇਰੇ ਖਾਲਸਾ ਕਾਲਜ ਪਟਿਆਲੇ ਗੱਲ ਹੋਈ, ਉੱਥੋਂ ਦਾ ਮੇਰੇ ਆਪਣਾ ਪ੍ਰੋਫੈਸਰ ਨਾਲ ਗੱਲ ਹੋਈ, ਮਸਤੂਆਣਾ ਸਾਹਿਬ ਦੇ ਪ੍ਰੋਫੈਸਰਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ। ਉਹ ਕਹਿੰਦੇ ਵੀ ਜਿਹੜਾ ਤੂੰ ਇਹ ਰੌਲਾ ਪਾਇਆ ਭਾਈ, ਰੌਲਾ ਪਾਉਣ ਨਾਲ ਇਸ ਵਾਰੀ ਬੂਰ ਆਇਆ ਕਿ ਨੌਜਵਾਨ ਜਿਹੜੇ ਬਾਰ੍ਹਵੀਂ ਤੋਂ ਬਾਅਦ ਬਾਹਰ ਜਾ ਰਹੇ ਸੀਗੇ, ਉਹ ਨੌਜਵਾਨ ਡਿਗਰੀਆਂ ਕਰਨ ਲਈ, ਡਿਪਲੋਮੇ ਕਰਨ ਲਈ ਕਾਲਜਾਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ।
ਇਸ ਕਰਕੇ ਮੇਰੇ ਭਰਾਵੋ, ਇਹ ਜਿਹੜੀ ਪੰਜਾਬ ਦੀ ਸਾਡੀ ਪਿੰਡਾਂ ਦੀ ਸਮੱਸਿਆ, ਪਿੰਡਾਂ ਦੇ ਪਿੰਡ ਵਿਹਲੇ ਹੋਈ ਜਾਂਦੇ ਨੇਗੇ ਕਿ ਹਰ ਇੱਕ ਨੌਜਵਾਨ ਵੀਹ ਪੱਚੀ ਤੀਹ ਲੱਖ ਰੁਪਇਆ ਖਰਚ ਕਰਕੇ ਘਰੋਂ ਆਪਣੇ ਬਾਪੂ ਦੀ ਜ਼ਮੀਨ ਵੇਚ ਕੇ, ਮਜ਼ਦੂਰਾਂ ਨੇ ਸਾਡੇ ਧੀ ਪੁੱਤ ਨੇ ਉਹ ਦੁਕਾਨਾਂ ਘਰ-ਬਾਰ ਵੇਚ ਕੇ ਬਾਹਰ ਜਾ ਰਹੇ ਨੇ। ਇਹ ਕਿਸਾਨਾਂ ਮਜ਼ਦੂਰਾਂ ਦੇ ਪਿੰਡਾਂ ਦੇ ਵਿੱਚ ਸਮੱਸਿਆ ਹੈ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਤੁਹਾਡੇ ਪਿੰਡ ਦੇ ਵਿੱਚ ਆਇਆ, ਜਿੰਨੇ ਵੀ ਨਗਰ ਦੇ ਨੌਜਵਾਨ ਨੇ, ਮੇਰਾ ਉਹਨਾਂ ਨੂੰ ਹਰ ਇੱਕ ਨੂੰ ਬੇਨਤੀ ਆ ਭਰਾਵੋ ਕਿ ਆਪਾਂ ਆਪਣਾ ਇਹ ਪੰਜਾਬ ਖਾਲੀ ਨਾ ਹੋਣ ਦਈਏ। ਜੇਕਰ ਪੰਜਾਬ ਖਾਲੀ ਹੋ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੁਹਾਨੂੰ ਮੈਂ ਜਿਵੇਂ ਦੱਸ ਕੇ ਹਟਿਆ ਵੀ ਕਿਹਨੇ ਕੈਂਪ ਲਾਉਣਾ, ਕਿਹਨੇ ਟੂਰਨਾਮੈਂਟ ਕਰਾਉਣੇ ਆ, ਫਿਰ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਬਜ਼ੁਰਗ ਜੇ ਰਹਿ ਜਾਣਗੇ ਆਪਣੇ ਬਾਪੂ ਵਿਚਾਰੇ, ਤਾਂ ਫਿਰ ਬੜਾ ਮਾੜੇ ਹਾਲਾਤ ਹੋਣਗੇ। ਮੇਰੀ ਹਰ ਇੱਕ ਨੌਜਵਾਨ ਨੂੰ ਬੇਨਤੀ ਇਹੀ ਆ ਭਰਾਵੋ ਕਿ ਆਪਾਂ ਇੱਥੇ ਰਹਿ ਕੇ ਕੋਈ ਨਾ ਕੋਈ ਆਪਣਾ ਕੰਮ ਰੁਜ਼ਗਾਰ ਖੋਲੀਏ। ਮੈਂ ਹਰ ਇੱਕ ਨੂੰ ਬੰਦੇ ਨੂੰ ਉਦਾਹਰਨ ਦੇ ਕੇ ਦੱਸਦਾ ਹੁੰਦਾ, ਮੇਰੇ ਕੋਲੇ ਨੌਜਵਾਨ ਬੜੇ ਆਉਂਦੇ ਨੇਗੇ, ਮੈਂ ਪੁਲਿਸ 'ਚ ਭਰਤੀ ਹੋਣ ਗਿਆ, ਉੱਥੇ ਨਹੀਂ ਭਰਤੀ ਹੋ ਸਕਿਆ, ਫੌਜ 'ਚ ਭਰਤੀ ਹੋਣ ਗਿਆ ਬਾਰ੍ਹਵੀਂ ਤੋਂ ਬਾਅਦ, ਉੱਥੇ ਨਹੀਂ ਭਰਤੀ ਹੋ ਸਕਿਆ, ਪਰ ਕੰਮ ਨਹੀਂ ਛੱਡਿਆ। ਇੱਥੋਂ ਦੇਖੋ ਕਾਮਯਾਬੀ ਆਪਾਂ ਬਾਹਰ ਦੇ ਨਾਲੋਂ ਵੱਧ ਪਾ ਸਕਦੇ ਹਾਂ। ਜੇਕਰ ਆਪਾਂ ਕਾਮਯਾਬੀ ਪੈਦਾ ਕਰਨੀ ਹੋਵੇ, ਕੰਮ ਪੈਦਾ ਕਰਨਾ ਹੋਵੇ, ਰੁਜ਼ਗਾਰ ਪੈਦਾ ਕਰਨਾ ਹੋਵੇ, ਇੱਥੇ ਆਪਾਂ ਵੱਧ ਪੈਦਾ ਕਰ ਸਕਦੇ ਹਾਂ ਵੀਰੋ। ਇਸ ਕਰਕੇ ਮਾਂ ਬਾਪ ਦੇ ਆਪਾਂ ਜਿਹੜੀ ਗੱਲ ਦੀ ਹੱਡੀ ਨਾ ਬਣੀਏ ਵੀ ਸਾਨੂੰ ਬਾਪੂ ਤੀਹ ਲੱਖ ਰੁਪਇਆ ਦੇ, ਪੱਚੀ ਲੱਖ ਰੁਪਏ ਦੇ, ਅਸੀਂ ਬਾਹਰ ਹੀ ਜਾਣਾ। ਇੱਥੇ ਆਪਾਂ ਆਪਣਾ ਕਾਲਜਾਂ ਨੂੰ, ਯੂਨੀਵਰਸਿਟੀ ਨੂੰ ਸਾਂਭੀਏ, ਪਿੰਡਾਂ ਨੂੰ ਸਾਂਭੀਏ। ਪਿੰਡਾਂ ਵਰਗੀ ਜਿਹੜੀ ਸੱਭਿਆ ਸੱਭਿਅਤਾ ਹੈ ਇਹ ਕਿਤੇ ਨਹੀਂ ਮਿਲਣੀ। ਜਦੋਂ ਬੰਦਾ ਦੋ ਮਹੀਨੇ ਚਾਰ ਮਹੀਨੇ ਆਪਣੇ ਪਿੰਡ ਦੇ ਨੇਕਾ ਨੌਜਵਾਨ ਬਾਹਰ ਗਏ ਹੋਣਗੇ, ਪੁੱਛ ਲਿਓ ਵੀ ਜੀ ਲੱਗਦਾ, ਕਹਿਣਗੇ ਪਿੰਡ ਬਹੁਤ ਯਾਦ ਆਉਂਦਾ ਬਾਈ। ਆਹ ਜਿਹੜੇ ਕੈਂਪ ਤੁਸੀਂ ਇਕੱਠੇ ਹੋ ਕੇ ਲਵਾ ਰਹੇ ਹੋ, ਪਿਆਰ ਆ ਤੁਹਾਡੇ ਵਿੱਚ, ਏਕਤਾ ਭਰਾਵੋ, ਇਹ ਏਕਤਾ ਆਪਣੀ ਖਤਮ ਨਾ ਹੋਣ ਦਈਏ। ਇਹ ਇੰਨੀਆਂ ਕਿ ਮੈਂ ਤੁਹਾਡੇ ਅੱਗੇ ਬੇਨਤੀਆਂ ਕਰਨਾ ਸੀ ਵੀਰੋ, ਜਿੱਥੇ ਵੀ ਕਿਤੇ ਗੱਲ ਪੰਜਾਬ ਦੀ ਹੈ, ਜਿੱਥੇ ਵੀ ਕਿਤੇ ਗੱਲ ਤੁਹਾਡੇ ਹੱਕਾਂ ਦੀ ਹੈ, ਜਿੰਨੇ ਕੁ ਜੋਗਰੇ ਆਪਾਂ ਹਿੱਕ ਡਾਹ ਕੇ ਤੁਹਾਡੇ ਨਾਲ ਖੜਾਂਗੇ। ਅੱਜ ਦੇ ਨਹੀਂ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਲਗਾਤਾਰ ਚੱਲੇ ਹੋਏ ਹਾਂ। ਜਿੱਥੇ ਲੋਕਾਂ ਦੇ ਹੱਕਾਂ ਦੀ ਗੱਲ ਹੈ, ਜਿੱਥੇ ਲੋਕਾਂ ਦੇ ਆਪਣੇ ਕੋਈ ਕਿਰਤ ਦੀ ਗੱਲ ਆ, ਉੱਥੇ ਹਰ ਇੱਕ ਥਾਂ ਤੇ ਸਾਡੀ ਹਾਜ਼ਰੀ ਤੁਸੀਂ, ਮੈਂ ਤੁਹਾਡੇ ਲਈ ਨਾਲ ਖੜ੍ਹਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਟੌਹੜੇ ਪਿੰਡ ਦੇ ਨੌਜਵਾਨਾਂ ਦਾ, ਵੈਲਫੇਅਰ ਕਲੱਬ ਦਾ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਨਾਲ ਇੱਕ ਹੋਰ ਉਪਰਾਲਾ ਕੀਤਾ, ਜਦੋਂ ਕਿ ਮੇਰੇ ਕੋਲੇ ਪਿੰਡ ਨੌਜਵਾਨ ਆਏ ਸੀਗੇ, ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀਗੀ ਕਿ ਪੰਜਾਬ ਦੇ ਵਿੱਚ ਦਰਖਤਾਂ ਦੀ ਕਟਾਈ ਬਹੁਤ ਪੱਧਰ ਵੱਡੇ ਪੱਧਰ ਤੇ ਹੋ ਰਹੀ ਹੈ। ਮੈਨੂੰ ਲਗਾਤਾਰ ਪੰਜ ਕੁ ਸਾਲ ਛੇ ਕੁ ਸਾਲ ਹੋ ਗਏ ਹੋਣਗੇ, ਆਏ ਸਾਲ ਅਸੀਂ ਦਰਖਤ ਲਗਾਤਾਰ ਲਾਉਂਦੇ ਆ ਰਹੇ ਹਾਂ। ਪਿੰਡ ਦੇ ਵਿੱਚ ਚਾਰ ਕੁ ਏਕੜ ਦੇ ਵਿੱਚ ਡਾਕਟਰ ਸਾਹਿਬ ਬੈਠੇ ਹੋਣਗੇ, ਚਾਰ ਕੁ ਏਕੜ ਦੇ ਵਿੱਚ ਅਸੀਂ ਜੰਗਲ ਤਿਆਰ ਕਰਿਆ, ਪਿੰਡ ਦੇ ਵਿੱਚ ਡੇਢ ਕਿੱਲੇ ਦੇ ਵਿੱਚ ਬਾਗ ਤਿਆਰ ਕਰਿਆ। ਤਿੰਨ ਥਾਵਾਂ ਜਿਹੜੀਆਂ ਅਸੀਂ ਹੋਰ ਕਵਰ ਕਰ ਚੁੱਕੇ ਹਾਂ, ਤਿੰਨ ਥਾਵਾਂ ਜਿਹੜੀਆਂ ਪਹਿਲਾਂ ਦੋ ਕਰੀਆਂ, ਫਿਰ ਤਿੰਨ ਥਾਵਾਂ ਹੋਰ ਕਵਰ ਕਰ ਚੁੱਕੇ ਹਾਂ, ਉਹਨਾਂ ਦੇ ਉੱਪਰ ਦਰਖਤ ਲਾਏ ਨੇਗੇ। ਤੁਸੀਂ ਜਿਹੜੇ ਦਰਖਤਾਂ ਦਾ ਨਾਲ ਖੂਨ ਦੇ ਨਾਲ ਦਾਨ, ਖੂਨਦਾਨ ਕੈਂਪ ਦੇ ਨਾਲ ਦਰਖਤ ਵੰਡਣ ਦਾ ਕੰਮ ਕੀਤਾ, ਉਹ ਬਹੁਤ ਸੋਹਣਾ ਕੰਮ ਕੀਤਾ। ਇਸ ਕਰਕੇ ਜਿਹੜਾ ਵੀ ਬੰਦਾ ਦਰਖਤ ਲੈ ਕੇ ਜਾਊ, ਉਹ ਦਰਖਤ ਨੂੰ ਪਾਲੇ ਪਲੋਸੇ। ਤੇ ਜਿਹੜੇ ਸਾਡੇ ਦਰਖਤ ਕੱਟੇ ਜਾ ਰਹੇ ਨੇ, ਦੇਖੋ ਮੈਂ ਨਾ ਹੁਣ ਆਪਣੇ ਸੰਗਰੂਰ ਤੋਂ ਜਦੋਂ ਇੱਧਰੋਂ ਨਾਭਾ ਨੂੰ ਆ ਰਿਹਾ ਸੀਗਾ, ਉਹਦੇ ਉੱਪਰ ਦਰਖਤ ਹੀ ਦਰਖਤ ਨੇਗੇ। ਇੱਕ ਇੰਨਾ ਸੋਹਣਾ ਸਕੂਨ ਮਿਲਦਾ ਇੱਕ ਦਰਖਤ ਜਦੋਂ ਹੁੰਦਾ ਨਾ, ਘੱਟੋ ਘੱਟ ਦਸ ਪੰਦਰਾਂ ਸਾਲ ਦੇ ਵਿੱਚ ਇੱਕ ਦਰਖਤ ਸਾ ਦਰਖਤ ਪੂਰਾ ਕਾਮਯਾਬ ਹੁੰਦਾ, ਦਸ ਪੰਦਰਾਂ ਸਾਲ ਲੱਗਦੇ ਨੇ ਆਪਾਂ ਨੂੰ ਵੱਢਣ ਨੂੰ, ਦਸ ਪੰਦਰਾਂ ਮਿੰਟ ਨਹੀਂ ਲੱਗਦੇ। ਇਸ ਕਰਕੇ ਜਿਹੜਾ ਤੁਸੀਂ ਇਹ ਦਰਖਤਾਂ ਦਾ ਉਪਰਾਲਾ ਕੀਤਾ, ਇਹ ਵੀ ਬਹੁਤ ਚੰਗਾ ਕੀਤਾ, ਤੁਹਾਡਾ ਧੰਨਵਾਦ ਬਾਈ। ਜਿਹੜਾ ਵੀ ਕੋਈ ਨੌਜਵਾਨ ਦਰਖਤ ਲੈ ਕੇ ਜਾਊ, ਉਹਨੂੰ ਪੂਰਾ ਪੁੱਤਾਂ ਵਾਂਗੂ ਪਾਲੇ।
ਠੀਕ ਹੈ। ਇਸ ਕਰਕੇ ਜਿਹੜੇ ਵੀ ਸਾਡੇ ਆਪਣੇ ਖੇਤਾਂ ਦੇ ਵਿੱਚ ਕਿਸਾਨ ਦਰਖਤ ਕੱਟ ਰਹੇ ਨੇ, ਮੇਰੀ ਉਹਨਾਂ ਅੱਗੇ ਬੇਨਤੀ ਹੁੰਦੀ ਹੈ ਵੀ ਆਪਾਂ ਪੰਦਰਾਂ ਮਿੰਟਾਂ 'ਚ ਦਰਖਤ ਵੱਢ ਕੇ ਮਾਰਦੇ ਹਾਂ, ਪੰਦਰਾਂ ਸਾਲ ਹੋਣ ਤੇ ਲੱਗਦੇ ਨੇਗੇ। ਇਸ ਕਰਕੇ ਵੀਰੋ ਕੋਈ ਫਰਕ ਨਹੀਂ ਪੈਂਦਾ ਜੇ ਕਿੱਲੇ ਦੇ ਵਿੱਚੋਂ ਮਣ ਧਣ ਜੇ ਜੀਰੀ ਜਾਂ ਝੋਨਾ ਘੱਟ ਨਿਕਲਿਆ ਹੋਊਗਾ, ਕਿਉਂਕਿ ਤੁਸੀਂ ਇਹ ਹਿਸਾਬ ਲਾ ਲਓ ਵੀ ਹਰ ਇੱਕ ਅੱਜ ਪਰਿਵਾਰ ਦੇ ਵਿੱਚ ਹਰ ਇੱਕ ਪਰਿਵਾਰ ਦੇ ਵਿੱਚੋਂ ਲੱਖ ਜਾਂ ਦੋ ਲੱਖ ਰੁਪਇਆ ਦਵਾਈ ਮੂੰਹ ਹੀ ਸਾਲ ਦਾ ਜਾ ਰਿਹਾ। ਆਹ ਡਾਕਟਰ ਬੈਠੇ ਨੇਗੇ, ਪੁੱਛ ਲਿਓ ਕਿੰਨੀਆਂ ਬਿਮਾਰੀਆਂ ਵਧ ਗਈਆਂ, ਕਿੰਨੇ ਹਸਪਤਾਲ ਵਧ ਗਏ। ਇਹਦਾ ਕਾਰਨ ਇਹੀ ਹੈ ਕਿ ਚਾਹੇ ਆਪਾਂ ਪਿੰਡ ਪਿੰਡ ਹਸਪਤਾਲ ਖੋਲ੍ਹ ਲਈਏ, ਦੇਖੋ ਤਾਂ ਵੀ ਜਿਹੜਾ ਆਪਣਾ ਬਿਮਾਰੀਆਂ ਤੋਂ ਬਚਾ ਨਹੀਂ ਸਕਦੇ। ਪਾਣੀ ਆਪਣਾ ਪੀਣ ਵਾਲਾ ਦੂਸ਼ਿਤ ਹੋ ਗਿਆ, ਹਵਾ ਆਪਣੀ ਦੂਸ਼ਿਤ ਹੋ ਗਈ, ਮਿੱਟੀ ਆਪਣੀ ਦੂਸ਼ਿਤ ਹੋ ਗਈ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਜਿਹੜੀ ਸਾਡੀ ਬਾਣੀ ਕਹਿੰਦੀ ਆ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਹੜਾ ਸਾਡਾ ਸਭ ਤੋਂ ਪਹਿਲਾ ਵੱਡਾ ਪਿਓ ਆ ਉਹ ਸਾਡਾ ਪਾਣੀ ਹੈ, ਧਰਤੀ ਸਾਡੀ ਮਾਂ ਹੈ, ਹਵਾ ਸਾਡੀ ਗੁਰੂ ਆ। ਇਹ ਤਿੰਨਾਂ ਚੀਜ਼ਾਂ ਸਾਡਾ ਸਰੀਰ ਬਣਿਆ ਹੋਇਆ। ਭਰਾਵੋ, ਆਪਾਂ ਸਾਰੇ ਜਾਣੇ, ਸਾਰੇ ਜਿੰਨੇ ਵੀ ਸਾਡੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਆਪਾਂ ਖੇਤਾਂ ਦੇ ਵਿੱਚੋਂ ਆਪਣੇ ਨਿੱਜੀ ਥੋੜ੍ਹੇ ਸਵਾਰਥ ਘਟਾ ਕੇ ਆਪਾਂ ਇਹ ਦਰਖਤ ਵੱਢਣੇ ਹੀ ਬੰਦ ਕਰੀਏ, ਦਰਖਤ ਹੋਰ ਲਾਈਏ। ਤੇਤੀ ਪਰਸੈਂਟ ਰਕਬਾ ਜਿਹੜਾ ਪੰਜਾਬ ਦਾ ਦਰਖਤਾਂ ਹੇਠ ਚਾਹੀਦਾ, ਅੱਜ ਦੋ ਜਾਂ ਤਿੰਨ ਪਰਸੈਂਟ ਰਕਬਾ ਦਰਖਤਾਂ ਹੇਠ ਹੈ। ਕਿੰਨੇ ਮਾੜੇ ਹਾਲਾਤ ਹੋ ਗਏ, ਕਿੰਨਾ ਮਾੜਾ ਵਾਤਾਵਰਨ ਖਰਾਬ ਹੋ ਗਿਆ, ਕਿੰਨੇ ਸਾਡਾ ਪਾਣੀ ਗੰਧਲਾ ਹੋ ਗਿਆ। ਇਸ ਕਰਕੇ ਵੀਰੋ ਭਰਾਵੋ, ਆਪਾਂ ਸਿਹਤਮੰਦ ਤਕੜੇ ਹੋਈਏ, ਆਪਣੇ ਜਿਹੜੇ ਵਾਤਾਵਰਨ ਨੂੰ ਵੀ ਸਾਂਭੀਏ। ਆਹ ਜਿਹੜਾ ਤੁਸੀਂ ਚੰਗਾ ਉਪਰਾਲਾ ਕੀਤਾ ਖੂਨਦਾਨ ਦਾ, ਇਹ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੇ ਮੈਨੂੰ ਸੱਦ ਕੇ ਮਾਣ ਸਤਿਕਾਰ ਬਖਸ਼ਿਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।